ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ Punjab punjabi ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਆਪਣੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਰੋਮਾਣੇ ਗੋਤ ਦੇ ਇਤਿਹਾਸ ਦੀ। ਇਹ ਗੋਤ ਧਾਲੀਵਾਲਾਂ ਦਾ ਉਪਗੋਤ ਹੈ। ਇਸ ਗੋਤ ਦਾ ਮੋਢੀ ਰਾਜਾ ਰਾਮ ਸੀ। ਰਾਜਾ ਰਾਮ ਇੱਕ ਸਿੱਧ ਕਾਲੂ ਨਾਥ ਦਾ ਭਤੀਜਾ ਸੀ। ਕਾਲੂ ਨਾਥ ਦਾ ਜਨਮ 1612 ਈਸਵੀ ਦੇ ਲਗਭਗ ਹੋਇਆ ਹੈ। ਕਾਲੂ ਨਾਥ ਦੇ ਦੂਜੇ ਭਰਾ ਦਾ ਨਾਮ ਚੀਖਾ ਸੀ। ਰਾਜਾ ਰਾਮ ਚੀਖੇ ਦਾ ਪੁੱਤਰ ਸੀ। ਮਾਝੇ ਦੇ ਅੰਮ੍ਰਿਤਸਰ ਖੇਤਰ ਵਿੱਚ ਨੀਲਪੁਰ ਧਾਲੀਵਾਲ ਭਾਈਚਾਰੇ ਦਾ ਪੁਰਾਣਾ ਪਿੰਡ ਸੀ। ਇਸ ਪਿੰਡ ਦਾ ਚੌਧਰੀ ਜੈਮਲ ਹੁੰਦਾ ਸੀ। ਉਸ ਦੇ ਪੁੱਤਰ ਕਾਲੂ ਨਾਥ ਤੇ ਚੀਕਾ ਦੋ ਪੁੱਤਰ ਸਨ। ਉਸ ਦਾ ਭਰਾ ਜੈ ਚੰਦ ਧਾਲੀਵਾਲ ਸੀ। ਜੈਮਲ ਦੀ ਮੌਤ ਤੋਂ ਮਗਰੋਂ ਉਸ ਦਾ ਭਰਾ ਜੈ ਚੰਦ ਆਪਣੇ ਭਤੀਜਿਆਂ ਨਾਲ ਬੁਰਾ ਸਲੂਕ ਕਰਨ ਲੱਗ ਪਿਆ। ਆਪਣੇ ਚਾਚਿਆਂ ਤੋਂ ਤੰਗ ਆ ਕੇ ਕਾਲੂ, ਚੀਖਾ ਤੇ ਇਹਨਾਂ ਦੀ ਮਾਂ ਮਾਲਵੇ ਦੇ ਜੰਗਲ ਦੇਸ਼ ਵੱਲ ਆ ਗਏ। ਅੰਤ ਉਹ ਬਠਿੰਡੇ ਦੇ ਪਿੰਡ ਮਹਿਲਾਂ ਵਾਲੇ ਦੇ ਇਲਾਕੇ ਵਿੱਚ ਇੱਕ ਜੰਡ ਥੱਲੇ ਆਪਣਾ ਟਿਕਾਣਾ ਕਰ ਲਿਆ। ਇਸ ਸਥਾਨ ਤੇ ਕਾਲੂ ਨਾਥ ਨੇ 12 ਸਾਲ ਭਗਤੀ ਤੇ ਤਪੱਸਿਆ ਕੀਤੀ। ਮਹਿਲਾਂ ਮਾਨਾਂ ਦੀ ਮਾਲਕੀ ਸੀ। ਪਹਿਲਾਂ ਅਟਕ ਮਾਨ ਬਾਬੇ ਕਾਲੂ ਨਾਥ ਨਾਲ ਬਹੁਤ ਗੁੱਸੇ ਸੀ। ਉਹ ਇਹਨਾਂ ਨੂੰ ਇੱਥੋਂ ਕੱਢਣਾ ਚਾਹੁੰਦਾ ਸੀ। ਸ਼ਾਹਜਹਾਂ ਬਾਦਸ਼ਾਹ ਨੇ ਬਾਬੇ ਦੀ ਮਹਿਮਾ ਸੁਣ ਕੇ ਇਸ ਥਾਂ ਦਾ ਪੱਟਾ ਬਾਬੇ ਦੇ ਨਾਂ ਕਰਤਾ। ਕਾਲੂ ਨਾਥ ਦੇ ਭਗਤਾਂ ਨੇ ਬਾਬੇ ਨਾਲ ਕਈ ਕਰਾਮਾਤਾਂ ਵੀ ਜੋੜ ਦਿੱਤੀਆਂ ਸੀ। ਕਾਲੂ ਨਾਥ ਦੇ ਸ਼ਰਧਾਲੂਆਂ ਦੀ ਗਿਣਤੀ ਬਹੁਤ ਵਧ ਗਈ ਸੀ। ਅਟਕਮਾਨ ਨੇ ਆਪਣੀ ਧੀ ਪੰਜੀ ਦਾ ਰਿਸ਼ਤਾ ਕਾਲੂ ਨਾਥ ਦੇ ਛੋਟੇ ਭਾਈ ਚੀਖੇ ਨਾਲ ਕਰ ਦਿੱਤਾ। ਇਸ ਸਮੇਂ ਸਨਾਤਨੀ ਰਸਮ ਚਰਨ ਧੋਣ ਦੀ ਬੰਦ ਕਰ ਦਿੱਤੀ। ਨਵੀਂ ਰਸਮ ਗੋਡਾ ਧੋਣ ਦੀ ਚਾਲੂ ਹੋ ਗਈ। ਹੁਣ ਕੇਵਲ ਆਨੰਦ ਕਾਰਜ ਦੀ ਰਸਮ ਹੀ ਕੀਤੀ ਜਾਂਦੀ ਹੈ। ਅਟਕਮਾਨ ਇੱਕ ਦੇਵੀ ਦਾ ਭਗਤ ਸੀ। ਇੱਕ ਰਵਾਇਤ ਅਨੁਸਾਰ ਉਸ ਨੂੰ ਦੁਰਗਾ ਦੇਵੀ ਨੇ ਖਾਨੇ ਝਿੜੀ ਵਿੱਚ ਆਪ ਆ ਕੇ ਦਰਸ਼ਨ ਦਿੱਤੇ ਸੀ। ਜਿਉਣਾ ਮੋੜ ਵੀ ਦੇਵੀ ਦਾ ਭਗਤ ਸੀ। ਮਾਨ ਤੇ ਭੁੱਲਰ ਹੀ ਇਸ ਇਲਾਕੇ ਵਿੱਚ ਪ੍ਰਧਾਨ ਸਨ। ਧਾਲੀਵਾਲ ਤੇ ਬਰਾੜ ਇਹ ਮਗਰੋਂ ਆਬਾਦ ਹੋਏ ਸੀ। ਕਾਲੂ ਨਾਥ ਦੇ ਭਾਈ ਚੀਖੇ ਦੇ ਘਰ ਰਾਜਾ ਰਾਮ ਪੈਦਾ ਹੋਇਆ। ਇਸ ਰਾਜਾ ਰਾਮ ਦੀ ਹੀ ਵੰਸ਼ ਰਮਾਣੇ ਨੇ। ਰਮਾਣਾ, ਰੋਮਾਣਾ ਤੇ ਰੋਮਾਣਾ ਇਹ ਸਾਰੇ ਇੱਕੋ ਹੀ ਗੋਤ ਨੇ। ਠੀਕ ਸ਼ਬਦ ਰੋਮਾਣਾ ਹੈ।
ਕਾਲੂ ਨਾਥ ਮਹਾਨ ਤੇ ਸ਼ਕਤੀ ਵਾਲਾ ਸਿੱਧ ਸੀ। ਰਾਮ ਚੰਦ ਬ੍ਰਾਹਮਣ ਨੂੰ ਇਸ ਖੇਤਰ ਵਿੱਚ ਹੀ ਗੰਗਾ ਪ੍ਰਗਟ ਕਰਕੇ ਵਿਖਾਈ ਸੀ। ਕਾਲੂ ਨਾਥ ਨਥਾਣੇ ਰਹਿੰਦਾ ਸੀ। ਉਸਨੇ ਯੋਗ ਸਾਧਨਾ ਰਾਹੀਂ ਰਿੱਧੀਆਂ ਸਿੱਧੀਆਂ ਪ੍ਰਾਪਤ ਕੀਤੀਆਂ ਹੋਈਆਂ ਸੀ। ਇਹ ਵੀ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਦੇ ਦਰਸ਼ਨ ਕਰਕੇ ਉਹਨਾਂ ਦਾ ਸ਼ਰਧਾਲੂ ਤੇ ਸੇਵਕ ਬਣ ਗਿਆ ਸੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜਦੋਂ ਗੁਰੂਸਰ ਮਹਿਰਾਜ ਵਾਲੀ ਜੰਗ ਲਾਹੌਰ ਦੀਆਂ ਫੌਜਾਂ ਨਾਲ ਲੜ ਰਹੇ ਸੀ, ਤਾਂ ਕਾਲੂ ਨਾਥ ਤੇ ਉਸਦੇ ਭਰਾ ਚੀਖਾ ਨੇ ਗੁਰੂ ਸਾਹਿਬ ਦੇ ਲਸ਼ਕਰ ਲਈ ਦੁੱਧ ਤੇ ਲੰਗਰ ਦੀ ਸੇਵਾ ਕਰਕੇ ਗੁਰੂ ਸਾਹਿਬ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ ਸੀ। ਜੰਗ ਜਿੱਤਣ ਤੋਂ ਬਾਅਦ ਗੁਰੂ ਸਾਹਿਬ ਕਾਲੂ ਨਾਥ ਦੇ ਪਾਸ ਕਈ ਦਿਨ ਰਹੇ ਸੀ। ਕਾਲੂ ਨਾਥ ਨੂੰ ਨਾਥਾਂ ਦਾ ਨਾਥ ਹੋਣ ਦਾ ਬਚਨ ਕੀਤਾ ਸੀ। ਜਿਸ ਜਗ੍ਹਾ ਗੁਰੂ ਸਾਹਿਬ ਠਹਿਰੇ ਸੀ, ਉਸ ਸਥਾਨ ਉੱਤੇ ਅੱਜ ਬਹੁਤ ਵਧੀਆ ਇੱਕ ਗੁਰਦੁਆਰਾ ਬਣਿਆ ਹੋਇਆ ਹੈ, ਜਿੱਥੇ ਹਰ ਸਾਲ ਚੇਤ ਚੌਦਸ ਨੂੰ ਭਾਰੀ ਮੇਲਾ ਲੱਗਦਾ ਹੈ। ਰਮਾਣੇ ਗੋਤ ਦੇ ਲੋਕ ਇਸ ਮੇਲੇ ਵਿੱਚ ਜ਼ਰੂਰ ਸ਼ਾਮਿਲ ਹੁੰਦੇ ਹੈ, ਕਿਉਂਕਿ ਕਾਲੂ ਨਾਥ ਦੇ ਪ੍ਰਭਾਵ ਕਾਰਨ ਰਾਜਾ ਰਾਮ ਵੀ ਛੋਟੀ ਉਮਰ ਵਿੱਚ ਹੀ ਗੁਰੂ ਸਾਹਿਬ ਦਾ ਪੱਕਾ ਸ਼ਰਧਾਲੂ ਤੇ ਸੇਵਕ ਬਣ ਗਿਆ ਸੀ। ਗੁਰੂ ਜੀ ਨੇ ਖੁਸ਼ ਹੋ ਕੇ ਰਾਜਾ ਰਾਮ ਦਾ ਪਰਿਵਾਰ ਵਧਣ ਫੁੱਲਣ ਦਾ ਵਰ ਦਿੱਤਾ ਸੀ। ਇਸ ਵਰ ਦੇ ਕਾਰਨ ਹੀ ਰਾਜਾ ਰਾਮ ਦੀ ਵੰਸ਼ ਦੇ ਧਾਲੀਵਾਲਾਂ ਨੇ ਆਪਣਾ ਅੱਡ ਗੋਤ ਚਾਲੂ ਕਰ ਲਿਆ। ਕਾਲੂ ਨਾਥ ਪਾਸ ਕੁਝ ਦਿਨ ਠਹਿਰ ਕੇ ਗੁਰੂ ਜੀ ਰਾਏ ਜੋਧ ਨਾਲ ਕਾਂਗੜ ਚਲੇ ਗਏ ਸੀ। ਰਾਜਾ ਰਾਮ ਦੇ ਪੁੱਤਰ ਵਿਧੀ ਚੰਦ ਤੇ ਬਾਲ ਚੰਦ ਐਸ਼ਪ੍ਰਸਤ ਤੇ ਅਭਿਮਾਨੀ ਬਣ ਗਏ। ਆਪਣੇ ਕਿਲ੍ਹੇ ਬਣਾਉਣੇ ਸ਼ੁਰੂ ਕਰ ਦਿੱਤੇ। ਇਹਨਾਂ ਨੇ ਬਠਿੰਡੇ ਪਾਸ ਰਮਾਣਾ ਪਿੰਡ ਬੰਨ੍ਹ ਲਿਆ। ਬਹੁਤੇ ਰਮਾਣੇ ਮਾਲਵੇ ਵਿੱਚ ਹੀ ਬਠਿੰਡੇ, ਮੁਕਤਸਰ, ਫਰੀਦਕੋਟ ਤੇ ਸੰਗਰੂਰ ਦੇ ਖੇਤਾਂ ਵਿੱਚ ਆਬਾਦ ਨੇ। ਇਹਨਾਂ ਦੇ ਪ੍ਰਸਿੱਧ ਪਿੰਡ ਰਮਾਣਾ ਕਲਾਂ, ਰਮਾਣਾ ਅਜੀਤ ਸਿੰਘ, ਜੋਧਪੁਰ ਰੋਮਾਣਾ, ਡੋਗਰ ਰੋਮਾਣਾ ਤੇ ਦਾਨਾ ਰਮਾਣਾ ਨੇ। ਰਾਜਸਥਾਨ ਦੇ ਗੰਗਾ ਨਗਰ ਤੇ ਹਨੂਮਾਨ ਖੇਤਰਾਂ ਵਿੱਚ ਵੀ ਰਮਾਣੇ ਭਾਈਚਾਰੇ ਦੇ ਲੋਕ ਕਈ ਪਿੰਡਾਂ ਵਿੱਚ ਰਹਿੰਦੇ ਨੇ। ਕੁਝ ਰਮਾਣੇ ਆਪਣਾ ਗੋਤ ਧਾਲੀਵਾਲ ਵੀ ਲਿਖਦੇ ਨੇ। ਸੰਗਰੂਰ ਇਲਾਕੇ ਦੇ ਪਿੰਡ ਧੌਲਾ ਵਿੱਚ ਰੋਮਾਣਿਆਂ ਦੇ ਮੁਖੀ ਦੀ ਸਮਾਧ ਪਿੰਡ ਦੇ ਪੂਰਬ ਵੱਲ ਡੇਰਾ ਰੋਮਾਣਾ ਦੇ ਨਾਮ ਨਾਲ ਮਸ਼ਹੂਰ ਹੈ। ਇਹ ਮਿਹਰ ਮਿੱਠੇ ਦੀ ਵੰਸ਼ ਨਾਲ ਨਾਰਾਜ਼ ਹੋ ਕੇ ਇੱਧਰ ਆਏ ਸੀ। ਪਿੰਡ ਨਥਾਣਾ ਵਿੱਚ ਬਾਬਾ ਕਾਲੂ ਨਾਥ ਦੀ ਯਾਦ ਵਿੱਚ ਹਰ ਸਾਲ ਭਾਰੀ ਮੇਲਾ ਲੱਗਦਾ ਹੈ। ਬਾਬਾ ਕਾਲੂ ਨਾਥ ਅੱਜ ਤੋਂ 400 ਸਾਲ ਪਹਿਲਾਂ ਹੋਏ ਸੀ। ਉਸਨੇ ਗੁਰੂ ਹਰਗੋਬਿੰਦ ਸਾਹਿਬ ਤੇ ਹੋਰ ਮਹਾਨ ਸਿੱਧਾਂ ਨਾਲ ਇਸ ਸਥਾਨ ਤੇ ਗੋਸ਼ਟੀਆਂ ਕੀਤੀਆਂ ਸੀ। ਜਿੱਥੇ ਇਸ ਸਮੇਂ ਬਾਬਾ ਕਾਲੂ ਨਾਥ ਦਾ ਮੰਦਿਰ ਹੈ, ਇੱਥੇ ਬੈਠ ਕੇ ਨਾਥ ਜੀ ਨੇ ਮਹਾਨ ਤਪੱਸਿਆ ਕੀਤੀ ਸੀ ਤੇ ਪਿੰਡ ਤੋਂ 1 ਕਿਲੋਮੀਟਰ ਛਿਪ ਦੇ ਵੱਲ ਗੰਗਾ ਪ੍ਰਗਟ ਕੀਤੀ ਸੀ।
ਇਸ ਗੰਗਾ ਦੇ ਤਲਾਅ ਵਿੱਚ ਕਾਲੂ ਨਾਥ ਦੇ ਭਾਈ ਦੀ ਵੰਸ਼ ਦੇ ਰੋਮਾਣੇ ਆਪਣੇ ਮ੍ਰਿਤਕਾਂ ਦੇ ਫੁੱਲ ਜਲ ਪ੍ਰਵਾਹ ਕਰਦੇ ਤੇ ਇਸ਼ਨਾਨ ਕਰਦੇ ਸੀ। ਇੱਥੇ ਸੱਚੇ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਯਾਦ ਵਿੱਚ ਇੱਕ ਸ਼ਾਨਦਾਰ ਇਤਿਹਾਸਕ ਗੁਰਦੁਆਰਾ ਬਣਿਆ ਹੋਇਆ ਹੈ। ਗੁਰੂ ਜੀ ਮਾਲਵੇ ਦੇ ਇਸ ਖੇਤਰ ਵਿੱਚ ਬਿਕਰਮੀ ਸੰਮਤ 1688 ਤੋਂ 1692 ਤੱਕ ਸਮੇਤ ਪਰਿਵਾਰ 4-5 ਸਾਲ ਰਹੇ ਸੀ। ਇਸ ਪਵਿੱਤਰ ਸਥਾਨ ਤੇ ਮੇਲਾ 4 ਦਿਨ ਭਰਦਾ ਹੈ। ਚੇਤਰ ਵਦੀ ਤੇਰਸ ਨੂੰ ਸਵੇਰੇ ਢੋਲ ਵਜਾ ਕੇ ਮੇਲੇ ਦਾ ਸੱਦਾ ਦਿੱਤਾ ਜਾਂਦਾ ਹੈ। ਇਸ ਦਿਨ ਰੋਮਾਣੇ ਦੂਰ ਦੂਰ ਤੋਂ ਆ ਕੇ ਮੰਦਿਰ ਵਿੱਚ ਚੌਂਕੀ ਭਰਦੇ ਹੈ ਤੇ ਅਗਲੀ ਸਵੇਰ ਗੰਗਾ ਦਾ ਇਸ਼ਨਾਨ ਕਰਕੇ ਮੱਥਾ ਟੇਕਦੇ ਹੈ। ਪ੍ਰਸ਼ਾਦ ਵਜੋਂ ਮੁੱਖ ਰੂਪ ਵਿੱਚ ਗੁੜ ਦੀਆਂ ਭੇਲੀਆਂ ਚੜ੍ਹਦੀਆਂ। ਨਗਦ ਚੜ੍ਹਾਵਾ ਵੀ ਚੜ੍ਹਾਇਆ ਜਾਂਦਾ ਹੈ। ਨਵੇਂ ਵਿਆਹੇ ਵਾਲੇ ਜੋੜੇ ਤੇ ਸੁੱਖਾਂ ਪੂਰੀਆਂ ਹੋਣ ਵਾਲੇ ਲੋਕ ਬਲੰਦ ਉੱਪਰ ਮਿੱਟੀ ਕੱਢ ਕੇ ਜਾਂਦੇ ਹੈ। ਮੱਸਿਆ ਦੇ ਦਿਨ ਇਲਾਕੇ ਦੇ ਲੋਕੀ ਮੇਲੇ ਵਿੱਚ ਸ਼ਾਮਿਲ ਹੁੰਦੇ ਹੈ। ਇਸ ਤੋਂ ਅਗਲੇ ਦਿਨ ਘੋਲ ਤੇ ਖੇਡਾਂ ਹੁੰਦੀਆਂ ਨੇ। ਮੇਲੇ ਦਾ ਅੰਤਲਾ ਦਿਨ ਕੇਵਲ ਔਰਤਾਂ ਦਾ ਮੇਲਾ ਹੁੰਦਾ ਹੈ। ਬਾਬੇ ਕਾਲੂ ਨਾਥ ਦੇ ਸ਼ਰਧਾਲੂ ਮਾਝੇ ਵਿੱਚ ਵੀ ਸੀ। ਸਠਿਆਲੇ ਪਿੰਡ ਦੀ ਮਾਈ ਨਾਥ ਜੀ ਦੀ ਬਹੁਤ ਸ਼ਰਧਾਲੂ ਸੀ। ਉਸ ਦੇ ਨਾਥ ਜੀ ਦੇ ਬਚਨ ਅਨੁਸਾਰ ਧੀਰਾ ਜੰਮਿਆ। ਜਦੋਂ ਧੀਰਾ ਵੱਡਾ ਹੋਇਆ ਤਾਂ ਉਸ ਦਾ ਆਪਣੇ ਮਤਰੇਏ ਭਰਾਵਾਂ ਨਾਲ ਝਗੜਾ ਹੋ ਗਿਆ। ਉਹਨਾਂ ਨੇ ਧੋਖੇ ਨਾਲ ਬਾਦਸ਼ਾਹ ਤੋਂ ਮੌਤ ਦੀ ਸਜ਼ਾ ਦਾ ਹੁਕਮ ਕਰਵਾ ਦਿੱਤਾ। ਧੀਰੇ ਨੇ ਬਾਬੇ ਕਾਲੂ ਨਾਥ ਦੇ ਨਾਮ ਦੀ ਸੁੱਖ ਸੁੱਖੀ। ਸੁੱਖ ਪੂਰੀ ਹੋ ਗਈ ਤੇ ਧੀਰਾ ਛੁੱਟ ਗਿਆ। ਉਹ ਨਾਥ ਜੀ ਦੀ ਸੇਵਾ ਵਿੱਚ ਨਥਾਣੇ ਆ ਕੇ ਹਾਜ਼ਰ ਹੋ ਗਿਆ। ਕਈ ਦਿਨ ਸੇਵਾ ਕੀਤੀ, ਫਿਰ ਨਾਥ ਜੀ ਦੀ ਆਗਿਆ ਨਾਲ ਰਾਜਾ ਰਾਮ ਦੇ ਛੋਟੇ ਪੁੱਤਰ ਰੂਪ ਚੰਦ ਨੂੰ ਆਪਣੇ ਨਾਲ ਲੈ ਗਿਆ। ਉਸ ਨੂੰ ਆਪਣੀ ਜ਼ਮੀਨ ਵਿੱਚੋਂ 5 ਖੂਹ ਜਾਇਦਾਦ ਦੇ ਦਿੱਤੀ। ਹੁਣ ਰੂਪ ਚੰਦ ਦੀ ਬੰਸ ਦੇ ਕਈ ਰੋਮਾਣੀ ਪਰਿਵਾਰ ਉੱਥੇ ਵਸਦੇ, ਜਿਨ੍ਹਾਂ ਨੂੰ ਪਿੰਡ ਦੇ ਲੋਕ ਗੁਰੂ ਵੀ ਕਹਿੰਦੇ ਹੈ। ਸਠਿਆਲਾ ਬੱਲ ਜੱਟਾਂ ਦਾ ਪ੍ਰਸਿੱਧ ਪਿੰਡ ਹੈ। ਮਾਝੇ ਦੇ ਬੱਲ ਜੱਟ ਵੀ ਰੋਮਾਣਿਆਂ ਦੇ ਮੇਲੇ ਵਿੱਚ ਸ਼ਰਧਾ ਨਾਲ ਆ ਕੇ ਇਸ਼ਨਾਨ ਕਰਕੇ ਜਾਂਦੇ ਹੈ। ਬਾਬਾ ਕਾਲੂ ਨਾਥ ਦੇ ਮੰਦਿਰ ਵਿੱਚ ਅੱਜ ਤੱਕ ਵੀ ਮੰਜੇ ਉੱਪਰ ਸੌਣ, ਮਾਸ, ਸ਼ਰਾਬ, ਬੈਂਗਣੀ ਤੇ ਲਸਣ ਦੀ ਵਰਤੋਂ ਦੀ ਮਨਾਹੀ ਕੀਤੀ ਜਾਂਦੀ ਹੈ। ਸ਼ੁਰੂ ਵਿੱਚ ਸਾਰੇ ਰੋਮਾਣੇ ਵੈਸ਼ਨੂੰ ਹੁੰਦੇ ਹੈ। ਪਿਆਜ਼, ਲਸਣ, ਮਸਰ, ਮੀਟ, ਸ਼ਰਾਬ, ਆਂਡੇ ਦੀ ਵਰਤੋਂ ਨਹੀਂ ਕਰਦੇ। ਗਲ ਵਿੱਚ ਬਾਬੇ ਨਾਥ ਦੇ ਭਗਤ ਹੋਣ ਦੀ ਨਿਸ਼ਾਨੀ ਕੰਠੀ ਪਾ ਕੇ ਰੱਖਦੇ ਸੀ। ਸਿੱਖੀ ਦੇ ਪ੍ਰਭਾਵ ਕਾਰਨ ਰੋਮਾਣੇ ਪੁਰਾਣੇ ਰਸਮ ਰਿਵਾਜ ਛੱਡ ਰਹੇ ਨੇ। ਰੋਮਾਣਾ ਧਾਲੀਵਾਲਾਂ ਵਿੱਚੋਂ ਇੱਕ ਨਵਾਂ ਗੋਤ ਪ੍ਰਚਲਿਤ ਹੋਇਆ। ਪੰਜਾਬ ਵਿੱਚ ਇਹਨਾਂ ਦੀ ਗਿਣਤੀ ਬਹੁਤ ਘੱਟ ਹੈ। ਇਹ ਸਾਰੇ ਜੱਟ ਸਿੱਖ ਨੇ। ਰੋਮਾਣੇ ਭਾਈਚਾਰੇ ਦੇ ਲੋਕ ਮਿਹਨਤੀ ਤੇ ਸੰਜਮੀ ਹੁੰਦੇ ਨੇ। ਜੋ ਮਿਹਨਤ ਨਹੀਂ ਕਰਦੇ, ਉਹ ਇੱਕ ਦਿਨ ਜ਼ਰੂਰ ਬਰਬਾਦ ਹੁੰਦੇ ਨੇ। ਵਿੱਦਿਆ ਪ੍ਰਾਪਤ ਕਰਕੇ ਵੀ ਰੋਮਾਣਿਆਂ ਨੇ ਬਹੁਤ ਉੱਨਤੀ ਕੀਤੀ ਹੈ। ਕੁਝ ਰੋਮਾਣੇ ਬਾਹਰਲੇ ਦੇਸ਼ਾਂ, ਕੈਨੇਡਾ ਵਿੱਚ ਵੀ ਗਏ ਨੇ।
ਸਰਦਾਰ ਮਹਿੰਦਰ ਸਿੰਘ ਰੋਮਾਣਾ ਫਰੀਦਕੋਟ ਜ਼ਿਲ੍ਹੇ ਦੇ ਪ੍ਰਸਿੱਧ ਲੀਡਰ ਨੇ। ਇੱਕ ਇਤਿਹਾਸ ਰੋਮਾਣਾ ਪੁਸਤਕ ਕਵਿਤਾ ਵਿੱਚ ਵੀ ਛਪੀ ਹੈ। ਅਸਲ ਵਿੱਚ ਰੋਮਾਣਾ ਇੱਕ ਛੋਟਾ ਜਿਹਾ ਗੋਤ ਹੈ। ਬਹੁਤੇ ਰੋਮਾਣੇ ਮਾਲਵੇ ਵਿੱਚ ਵਸਦੇ ਨੇ। ਮਾਝੇ ਵਿੱਚ ਬਾਬਾ ਬਕਾਲਾ ਦੇ ਨਜ਼ਦੀਕ ਰੋਮਾਣਾ ਚੱਕ ਵਿੱਚ ਬਾਬਾ ਹਰੀਦਾਸ ਦੀ ਯਾਦ ਵਿੱਚ 2 ਦਿਨ ਸਾਲਾਨਾ ਮੇਲਾ ਲੱਗਦਾ ਹੈ। ਬੇਸ਼ੱਕ ਇਹ ਗੋਤ ਨਵਾਂ ਹੈ, ਪਰ ਫਿਰ ਵੀ ਇਹ ਕਾਫੀ ਪ੍ਰਸਿੱਧ ਹੈ। ਧੰਨਵਾਦ ਜੀ।